ਇਹ ਤਾਂ ਜੀ ਪੁਲਿਸ ਕਹਿੰਦੀ ਹੈ ਸਾਨੂੰ ਸਾਰਾ ਕੁਝ ਪਤਾ ਸੀਗਾ, ਤੇ ਫੇਰ ਜੇ ਪਤਾ ਸੀਗਾ ਇਹਨਾਂ ਨੂੰ ਪਹਿਲਾਂ ਫੜਿਆ ਕਿਉਂ ਨਹੀਂ? ਫੇਰ ਗ੍ਰਨੇਡ ਕਿੱਥੋਂ ਆਈ? ਗ੍ਰਨੇਡ ਆਉਣ ਦਾ ਪੋਲੀਟੀਕਲ ਮੋਟਿਵ ਕੀ ਹੈ? ਕੌਣ ਹੈ ਇਹਦੇ ਪਿੱਛੇ? ਇਹ ਤਾਂ ਸਾਨੂੰ ਦੱਸਦੇ ਨਹੀਂ। ਤੇ ਨਾ ਕੋਈ ਮਰਿਆ ਗ੍ਰਨੇਡ ਸਿੱਟਣ ਤੇ, ਤੇ ਤਿੰਨ ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ ਹੈ। ਇਹ ਤਾਂ ਬੜੀ ਅਜੀਬ ਗੱਲ ਹੈ, ਇਹ ਤਾਂ ਪੁੱਛਣ ਵਾਲੀ ਹੈ ਸਰਕਾਰ ਨੂੰ।
ਹੋਣੀ ਚਾਹੀਦੀ ਹੈ।
Of course, Simranjeet Singh, he is going a lawyer, ਉਹ ਜਾ ਰਿਹਾ ਸੁਪਰੀਮ ਕੋਰਟ ਦੇ ਵਿੱਚ। ਪਹਿਲਾਂ ਗਵਰਨਰ ਨੂੰ ਮੈਮੋਰੈਂਡਮ ਦਊਗਾ ਕਿ ਇਹਦੀ ਸੀਬੀਆਈ ਦੀ ਤਫਤੀਸ਼ ਹੋਵੇ। ਜੇ ਗਵਰਨਰ ਨਾ ਮੰਨਿਆ, ਫਿਰ ਅਸੀਂ ਸਾਡੀ ਪਾਰਟੀ ਦੇ ਵਕੀਲ ਸਿਮਰਨਜੀਤ ਸਿੰਘ ਸੁਪਰੀਮ ਕੋਰਟ ਦੇ ਵਿੱਚ ਜਾਣਗੇ। ਦੇਖੋ ਜੇ ਉੱਥੇ ਸਾਨੂੰ ਇਨਸਾਫ ਮਿਲ ਜੇ, ਆਸ ਤਾਂ ਹੈਗੀ ਆ। ਠੀਕ। ਇਹ ਤਾਂ ਜੀ ਪੁਲਿਸ ਕਹਿੰਦੀ ਹੈ ਸਾਨੂੰ ਸਾਰਾ ਕੁਝ ਪਤਾ ਸੀਗਾ, ਤੇ ਫੇਰ ਜੇ ਪਤਾ ਸੀਗਾ ਇਹਨਾਂ ਨੂੰ ਪਹਿਲਾਂ ਫੜਿਆ ਕਿਉਂ ਨਹੀਂ? ਫੇਰ ਗ੍ਰਨੇਡ ਕਿੱਥੋਂ ਆਈ? ਗ੍ਰਨੇਡ ਆਉਣ ਦਾ ਪੋਲੀਟੀਕਲ ਮੋਟਿਵ ਕੀ ਹੈ? ਕੌਣ ਹੈ ਇਹਦੇ ਪਿੱਛੇ? ਇਹ ਤਾਂ ਸਾਨੂੰ ਦੱਸਦੇ ਨਹੀਂ। ਤੇ ਨਾ ਕੋਈ ਮਰਿਆ ਗ੍ਰਨੇਡ ਸਿੱਟਣ ਤੇ, ਤੇ ਤਿੰਨ ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ ਹੈ। ਇਹ ਤਾਂ ਬੜੀ ਅਜੀਬ ਗੱਲ ਹੈ, ਇਹ ਤਾਂ ਪੁੱਛਣ ਵਾਲੀ ਹੈ ਸਰਕਾਰ ਨੂੰ।
ਹੋਣੀ ਚਾਹੀਦੀ ਹੈ।
Of course, Simranjeet Singh, he is going a lawyer, ਉਹ ਜਾ ਰਿਹਾ ਸੁਪਰੀਮ ਕੋਰਟ ਦੇ ਵਿੱਚ। ਪਹਿਲਾਂ ਗਵਰਨਰ ਨੂੰ ਮੈਮੋਰੈਂਡਮ ਦਊਗਾ ਕਿ ਇਹਦੀ ਸੀਬੀਆਈ ਦੀ ਤਫਤੀਸ਼ ਹੋਵੇ। ਜੇ ਗਵਰਨਰ ਨਾ ਮੰਨਿਆ, ਫਿਰ ਅਸੀਂ ਸਾਡੀ ਪਾਰਟੀ ਦੇ ਵਕੀਲ ਸਿਮਰਨਜੀਤ ਸਿੰਘ ਸੁਪਰੀਮ ਕੋਰਟ ਦੇ ਵਿੱਚ ਜਾਣਗੇ। ਦੇਖੋ ਜੇ ਉੱਥੇ ਸਾਨੂੰ ਇਨਸਾਫ ਮਿਲ ਜੇ, ਆਸ ਤਾਂ ਹੈਗੀ ਆ। ਠੀਕ। ਇਹ ਤਾਂ ਜੀ ਪੁਲਿਸ ਕਹਿੰਦੀ ਹੈ ਸਾਨੂੰ ਸਾਰਾ ਕੁਝ ਪਤਾ ਸੀਗਾ, ਤੇ ਫੇਰ ਜੇ ਪਤਾ ਸੀਗਾ ਇਹਨਾਂ ਨੂੰ ਪਹਿਲਾਂ ਫੜਿਆ ਕਿਉਂ ਨਹੀਂ? ਫੇਰ ਗ੍ਰਨੇਡ ਕਿੱਥੋਂ ਆਈ? ਗ੍ਰਨੇਡ ਆਉਣ ਦਾ ਪੋਲੀਟੀਕਲ ਮੋਟਿਵ ਕੀ ਹੈ? ਕੌਣ ਹੈ ਇਹਦੇ ਪਿੱਛੇ? ਇਹ ਤਾਂ ਸਾਨੂੰ ਦੱਸਦੇ ਨਹੀਂ। ਤੇ ਨਾ ਕੋਈ ਮਰਿਆ ਗ੍ਰਨੇਡ ਸਿੱਟਣ ਤੇ, ਤੇ ਤਿੰਨ ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ ਹੈ। ਇਹ ਤਾਂ ਬੜੀ ਅਜੀਬ ਗੱਲ ਹੈ, ਇਹ ਤਾਂ ਪੁੱਛਣ ਵਾਲੀ ਹੈ ਸਰਕਾਰ ਨੂੰ।
ਹੋਣੀ ਚਾਹੀਦੀ ਹੈ।
Of course, Simranjit Singh, he is going a lawyer, ਉਹ ਜਾ ਰਿਹਾ ਸੁਪਰੀਮ ਕੋਰਟ ਦੇ ਵਿੱਚ। ਪਹਿਲਾਂ ਗਵਰਨਰ ਨੂੰ ਮੈਮੋਰੈਂਡਮ ਦਊਗਾ ਕਿ ਇਹਦੀ ਸੀਬੀਆਈ ਦੀ ਤਫਤੀਸ਼ ਹੋਵੇ। ਜੇ ਗਵਰਨਰ ਨਾ ਮੰਨਿਆ, ਫਿਰ ਅਸੀਂ ਸਾਡੀ ਪਾਰਟੀ ਦੇ ਵਕੀਲ ਸਿਮਰਨਜੀਤ ਸਿੰਘ ਸੁਪਰੀਮ ਕੋਰਟ ਦੇ ਵਿੱਚ ਜਾਣਗੇ। ਦੇਖੋ ਜੇ ਉੱਥੇ ਸਾਨੂੰ ਇਨਸਾਫ ਮਿਲ ਜੇ, ਆਸ ਤਾਂ ਹੈਗੀ ਆ।
ਠੀਕ।